ਲੰਬਰਗਿਨੀ ਚਲਾਈ ਜਾਨੀ ਓ, ਸਾਨੂੰ ਵੀ ਝੂਟਾ ਦੇ ਦੋ, ਕਿੱਥੇ ਕੱਲੇ ਕੱਲੇ ਜਾਈ ਜਾਨੀ ਓ।
ਇਹ ਖੂਬਸੂਰਤ ਨਜ਼ਾਰਾ ਸੀ VIBRANT BRAMPTON ਫੈਸਟੀਵਲ ਦੀ ਓਪਨਿੰਗ ਨਾਈਟ ਦਾ, ਜਿੱਥੇ ਇਸ ਫੈਸਟੀਵਲ ਦੀ ਰਸਮੀ ਸ਼ੁਰੂਆਤ ਕੀਤੀ ਗਈ, ਉੱਥੇ ਇਸ ਸਾਲ ਦੇ ਫੈਸਟੀਵਲ ਦਾ ਹਿੱਸਾ ਬਣਨ ਵਾਲੇ ਕਲਾਕਾਰ ਅਤੇ ਕਮਿਊਨਿਟੀ ਇਕੱਠੀ ਹੋਈ। ਪ੍ਰਬੰਧਕਾਂ ਮੁਤਾਬਿਕ ਇਸ ਨੌਵੇਂ ਸਾਲਾਨਾ ਫੈਸਟੀਵਲ ਵਿੱਚ ਗੀਤ ਸੰਗੀਤ ਤੋਂ ਇਲਾਵਾ ਕਈ ਹੋਰ ਗਤੀਵਿਧੀਆਂ ਵੀ ਸ਼ਾਮਲ ਹੋਣਗੀਆਂ।
ਅ, ਤੇ ਸਿਰਫ ਆਰਟਿਸਟ ਹੀ ਨਹੀਂ, ਅ, ਕਈ ਹੋਰ ਪ੍ਰੋਗਰਾਮ ਕੀਤੇ ਜੀ ਅਸੀਂ। ਅ, ਇੱਕ ਐਤਕੀ ਫੂਡ ਫੈਸਟੀਵਲ ਆਇਆ, ਜਿਹਦੇ ਤੇ ਵੀਹ ਤੋਂ ਉੱਪਰ ਫੂਡ ਵੈਂਡਰਸ, ਕਈ ਫੂਡ ਟਰੱਕਸ ਉੱਥੇ ਲੱਗੇ ਹੋਏ ਆ ਤੇ ਘੱਟੋ ਘੱਟ ਪੰਦਰਾਂ ਹੋਰ ਵੈਂਡਰਸ ਹੈਗੇ, ਮਾਰਕੀਟ ਪਲੇਸ ਵੈਂਡਰ, ਜਿਨ੍ਹਾਂ ਨੇ ਆਪਣਾ you know clothing the, jewellery ਦਾ, ਹਿਨਾ ਦਾ ਕਈ ਹੋਰ ਪ੍ਰੋਗਰਾਮ ਕੀਤੇ ਜੀ। ਉੱਦਾਂ ਦਾ ਸਿਸਟਮ ਰੱਖਿਆ ਹੋਇਆ। ਤੇ ਸਾਰਿਆਂ ਤੋਂ ਵੱਡੀ ਐਤਕੀ ਜਿਹੜੀ ਅਟਰੈਕਸ਼ਨ ਹੋਣੀ ਹੈ ਇਸ ਸਾਲ, ਉਹ ਹੈਗਾ ਜੀ ਨਿੰਟੈਂਡੋ, ਜਿਹਦੇ ਕਿ ਬੜੇ ਹੀ ਅ, ਬੜਾ ਫੇਮਸ ਹੈ ਜੀ ਨਿੰਟੈਂਡੋ। ਹਰ ਬੱਚਾ ਪਹਿਚਾਨਦਾ ਹੈਗਾ ਨਿੰਟੈਂਡੋ ਕੀ ਹੁੰਦਾ ਜੀ। ਤੇ ਨਿੰਟੈਂਡੋ ਆਪਣਾ ਬਹੁਤ ਵੱਡਾ ਇੱਕ ਕਿਡ ਜ਼ੋਨ ਲਗਾ ਰਿਹਾ ਜੀ ਔਰ ਟੋਟਲ ਫ੍ਰੀ ਹੈ।
ਇਸ ਸਾਲ ਦੇ ਮੁੱਖ ਆਕਰਸ਼ਣ ਦੀ ਗੱਲ ਕਰੀਏ ਤਾਂ ਉੱਘੇ ਪੰਜਾਬੀ ਕਲਾਕਾਰ ਸੁਖਸ਼ਿੰਦਰ ਸ਼ਿੰਦਾ ਆਪਣੀ ਸ਼ਾਨਦਾਰ ਗਾਇਕੀ ਨਾਲ ਬਰੈਂਪਟਨ ਵਾਸੀਆਂ ਦਾ ਮਨੋਰੰਜਨ ਕਰਨਗੇ।
ਬਹੁਤ ਐਕਸਾਈਟਿਡ ਮਹਾਰਾਜ। ਮੈਂ ਕਿਹਾ ਘਰ ਹੀ ਆਪਾਂ ਪੰਜਾਬ ਜਿਸ ਤਰ੍ਹਾਂ ਹੁੰਦੇ ਤੇ ਇਦਾਂ ਹੀ ਆ, ਤੇ ਸਾਰੇ ਬਹੁਤ ਸਾਰੀਆਂ ਫਰਮਾਇਸ਼ਾਂ ਆਲਰੇਡੀ ਆ ਚੁੱਕੀਆਂ, ਸਭ ਗਾ ਕੇ ਜਾਵਾਂਗੇ ਮਾਲਕ ਦੀ ਕਿਰਪਾ ਨਾਲ।
ਹੋਰ ਪ੍ਰਮੁੱਖ ਕਲਾਕਾਰਾਂ ਵਿੱਚ ਪੰਜਾਬੀ ਗਾਇਕ ਅਵਕਾਸ਼ ਮਾਨ ਸ਼ਾਮਿਲ ਹਨ, ਜੋ ਬਰੈਂਪਟਨ ਵਿੱਚ ਪਰਫਾਰਮ ਕਰਨ ਬਾਰੇ ਉਤਸ਼ਾਹਿਤ ਨਜ਼ਰ ਆਏ।
ਮੈਨੂੰ ਬਹੁਤ ਚੰਗਾ ਲੱਗ ਰਿਹਾ ਜੀ। ਮੈਂ ਅ, ਮੇਰੀ ਹਮੇਸ਼ਾ ਇੱਛਾ ਸੀਗੀ ਕਿ ਮੈਂ ਇੱਕ ਦਿਨ ਇੱਥੇ, ਜਦੋਂ ਮੈਂ ਜਦੋਂ ਮੇਰਾ ਕਰੀਅਰ ਸ਼ੁਰੂ ਹੋਇਆ, ਕਿ ਮੈਂ ਇੱਥੇ ਆ ਕੇ ਮੈਂ ਪਰਫਾਰਮ ਕਰਾਂ। ਬਹੁਤ ਮੇਰੀਆਂ ਇੱਥੇ ਯਾਦਾਂ ਨੇ, ਬਹੁਤ ਅ, ਮੇਰਾ ਪਰਿਵਾਰ ਇੱਥੇ ਆ ਤੇ ਬਹੁਤ ਚੰਗਾ ਲੱਗ ਰਿਹਾ ਕਿ ਮੈਂ ਹੁਣ ਮੈਨੂੰ ਪਹਿਲੀ ਵਾਰੀ ਮੌਕਾ ਮਿਲਿਆ ਤੇ ਇੱਥੇ ਮੈਂ ਲਾਈਵ ਗਾ ਰਿਹਾ ਜੀ।
ਇਸ ਤੋਂ ਇਲਾਵਾ ਪ੍ਰਸਿੱਧ ਕਲਾਕਾਰ ਰਾਗਿਨੀ ਟੰਡਨ ਅਤੇ ਰਾਘਵ ਇਸ ਫੈਸਟੀਵਲ ਵਿੱਚ ਰੌਣਕਾਂ ਲਗਾਉਣਗੇ। ਇਹਨਾਂ ਵਿਸ਼ਵ ਪ੍ਰਸਿੱਧ ਕਲਾਕਾਰਾਂ ਤੋਂ ਇਲਾਵਾ ਦੋ ਸੌ ਤੋਂ ਵੱਧ ਸਥਾਨਕ ਕਲਾਕਾਰ ਇਸ ਇਵੈਂਟ ਦਾ ਹਿੱਸਾ ਬਣਨਗੇ, ਜਿਨ੍ਹਾਂ ਮੁਤਾਬਿਕ ਉਹਨਾਂ ਲਈ ਭਾਈਚਾਰੇ ਅੱਗੇ ਆਪਣੀ ਕਲਾ ਦਾ ਪ੍ਰਦਰਸ਼ਨ ਕਰਨ ਲਈ ਇਹ ਸਾਰਥਿਕ ਮੰਚ ਹੈ।
ਇੱਕ ਬੈਸਟ ਪਲੇਟਫਾਰਮ ਮੈਨੂੰ ਇੱਦਾਂ ਲੱਗ ਰਿਹਾ ਕਿ ਕਿਉਂਕਿ ਜਿਹੜਾ ਬੇਸਿਕਲੀ ਇਹ ਬਰੈਂਪਟਨ 'ਚ ਹੋਣ ਜਾ ਰਿਹਾ ਹੈ, ਸੋ ਪੰਜਾਬੀਆਂ ਇੱਕ ਪੰਜਾਬੀਆਂ ਲਈ ਬਹੁਤ ਵੱਡੀ ਗੱਲ ਹੈ ਔਰ ਮਾਣ ਵਾਲੀ ਗੱਲ ਹੈ ਕਿ ਅ, ਸਾਡੀ ਕਮਿਊਨਿਟੀ ਜਿਹੜੇ ਅ, ਇਹ ਇੱਦਾਂ ਪਰਫਾਰਮੈਂਸਿਸ ਕਰਵਾਉਂਦੀ ਆ ਔਰ ਲੋਕਲ ਸਿੰਗਰਸ ਨੂੰ ਵੀ ਮੌਕਾ ਦਿੰਦੀ ਆ। ਸੋ ਬਹੁਤ ਵਧੀਆ ਗੱਲ ਹੈ ਇਹ।
ਸੋਹਣੀਏ ਨੀ ਮੈਂ ਤਾਂ ਤੇਰਾ ਫੈਨ ਹੋ ਗਿਆ, ਧੁੱਪ ਵਿੱਚ ਘੁੰਮ ਰੰਗ ਟੈਨ ਹੋ ਗਿਆ। ਟਿਕ ਕੇ ਨਹੀਂ ਬਹਿੰਦਾ ਬੇਬੇ ਕੱਢਦੀ ਏ ਗਾਲਾਂ, ਤਾਂ ਹੀ ਕਿਹੜਾ ਤੇਰੇ ਸ਼ਹਿਰ ਵਾਲਾ ਬੈਨ ਹੋ ਗਿਆ। ਸੋਹਣੀਏ ਨੀ ਮੈਂ ਤਾਂ ਤੇਰਾ।
ਪ੍ਰਬੰਧਕਾਂ ਨੇ ਅੱਜ ਅਤੇ ਕੱਲ੍ਹ ਨੂੰ ਬਰੈਂਪਟਨ ਦੇ ਚੰਗਿਊਜ਼ੀ ਪਾਰਕ ਵਿੱਚ ਇਸ ਫ੍ਰੀ ਇਵੈਂਟ ਦਾ ਹਿੱਸਾ ਬਣਨ ਲਈ ਭਾਈਚਾਰੇ ਨੂੰ ਖੁੱਲ੍ਹਾ ਸੱਦਾ ਦਿੱਤਾ ਹੈ। ਸੁਖਪਾਲ ਸਿੰਘ ਔਲਖ, OMNI News, Brampton.